ਹਾਂਜੀ, ਕਿਵੇਂ ਹੋ ਸਾਰੇ ਜਣੇ? ਉਮੀਦ ਆ ਸਾਰੇ ਜਣੇ ਠੀਕ ਠਾਕ, ਵਧੀਆ, ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਸਵੇਰੇ ਸਵੇਰੇ ਭਾਣਜੇ ਦਾ ਫੋਨ ਆਇਆ ਤੇ ਕਹਿੰਦਾ ਮਾਸੀ ਗੋਭੀ ਆ ਗਈ। ਉਸ ਤੋਂ ਬਾਅਦ ਆਪਾਂ ਹੋਏ ਰੈਡੀ ਤੇ ਮੈਂ ਆਪਣੀ ਚੱਕੀ ਚਾਬੀ ਤੇ ਨਾਲ ਹੀ ਮੇਰਾ ਸਟੋਲ ਰੱਖਿਆ ਹੋਇਆ ਸੀਗਾ ਤੇ ਨਾਲ ਹੀ ਮੇਰਾ ਪਰਸ ਰੱਖਿਆ ਹੋਇਆ ਸੀਗਾ, ਪਹਿਲਾਂ ਹੀ ਰੈਡੀ ਕਰਤਾ ਸੀ ਮੈਂ, ਕਿਉਂਕਿ ਮੈਂ ਜਾਣਾ ਸੀ ਬੱਚਿਆਂ ਦੇ ਸਕੂਲ। ਉਸ ਤੋਂ ਬਾਅਦ ਆਪਾਂ ਆਪਣੀ ਧੰਨੋ ਨੂੰ ਕੀਤਾ ਸਟਾਰਟ ਤੇ ਰੈਡੀ ਸ਼ੈਡੀ ਹੋ ਕੇ ਤੇ ਆਪਾਂ ਚੱਲ ਪਾ ਤੇ ਬੱਚਿਆਂ ਦੇ ਸਕੂਲ ਵੱਲ, ਕਿਉਂਕਿ ਇਹਨਾਂ ਦੀ ਮੈਂ ਫੀਸ ਪੇ ਕਰਕੇ ਆਉਣੀ ਸੀਗੀ ਤਾਂ ਕਰਕੇ। ਤੇ ਸਕੂਲ ਤੋਂ ਵਾਪਸ ਆ ਕੇ ਮੈਂ ਕਿਹਾ ਹੁਣ ਦੇਖੀਏ ਵੀ ਗੋਭੀ, ਤੇ ਜਦੋਂ ਆਪਾਂ ਨੇ ਲਿਫਾਫਾ ਖੋਲ੍ਹਿਆ ਤੇ ਵਾਕਈ ਮੇਰਾ ਦਿਲ ਖੁਸ਼ ਹੋ ਗਿਆ ਸੀਗਾ ਅੱਜ ਕਿ ਇੰਨੀ ਸਾਰੀ ਸਬਜ਼ੀ ਆਈ ਆ, ਹੈ ਨਾ। ਉਹ ਵੀ ਮੇਰੇ ਭਾਣਜੇ ਨੇ ਭੇਜੀ ਆ, ਗੱਭਰੂ ਹੋ ਗਿਆ। ਤੇ ਮੈਨੂੰ ਉਹਨੇ ਕਾਲ ਕੀਤੀ ਸਵੇਰੇ ਮੋਰਨਿੰਗ 'ਚ, ਕਹਿੰਦਾ ਮਾਸੀ ਮੈਂ ਨਾ ਤੁਹਾਨੂੰ ਤੁਹਾਡੇ ਵਾਸਤੇ ਸਬਜ਼ੀ ਮਤਲਬ ਬੱਸ ਵਾਲੇ ਨੂੰ ਫੜਾਤੀ ਆ ਤੇ ਉੱਥੋਂ ਤੁਸੀਂ ਫੜ ਲਿਓ ਚੁੰਗੀ ਤੋਂ। ਮੈਂ ਕਿਹਾ ਠੀਕ ਹੈ। ਤੇ ਮੈਂ ਸੋਚਿਆ ਥੋੜ੍ਹੀ ਬਹੁਤੀ ਭੇਜੀ ਹੋਣੀ ਆ, ਪਰ ਜਦੋਂ ਘਰੇ ਲਿਆ ਕੇ ਦੇਖੀ ਮੈਂ ਤਾਂ ਹੈਰਾਨ ਹੀ ਹੋ ਗਈ ਵੀ ਇੰਨੀ ਸਾਰੀ ਗੋਭੀ ਭੇਜਤੀ ਉਹਨੇ। ਮੈਂ ਕਿਹਾ ਮੈਂ ਦੱਸ ਇੰਨੀ ਗੋਭੀ ਨੂੰ ਕੀ ਕਰੂੰਗੀ। ਤੇ ਵੈਸੇ ਇਹਨੂੰ ਖੋਲ੍ਹ ਕੇ ਮੇਰਾ ਦਿਲ ਆ ਜਿਹੜਾ ਵਾਕਈ ਖੁਸ਼ ਹੋ ਗਿਆ ਸੀਗਾ, ਕਿਉਂਕਿ ਘਰ ਦੀ ਸਬਜ਼ੀ ਘਰ ਦੀ ਹੁੰਦੀ ਆ, ਹੈ ਨਾ। ਤੇ ਨਾਲ ਉਹਨੇ ਭੇਜੇ ਸੀਗੇ ਆਪਣੇ ਵਾਸਤੇ ਹਰੇ ਪਿਆਜ਼, ਉਹ ਵੀ ਕਾਫੀ ਸਾਰੇ ਸੀਗੇ ਪਿਆਜ਼ ਵੀ, ਤੇ ਗੋਭੀ ਵੀ ਕਾਫੀ ਜ਼ਿਆਦਾ ਸੀਗੀ, ਹੈ ਨਾ। ਤੇ ਮੈਨੂੰ ਕਹਿੰਦਾ ਮਾਸੀ ਤੁਸੀਂ ਇਹ ਡੇਲੀ ਬਣਾ ਕੇ ਖਾਣੀ ਹੈ, ਤੇ ਨਾਲ ਹੀ ਕਹਿੰਦਾ ਆਪਣੀ ਰੈਸਪੀ ਸ਼ੇਅਰ ਕਰਿਓ, ਫਿਰ ਮੈਂ ਵੀ ਨਵੇਂ ਤਰੀਕੇ ਨਾਲ ਬਣਾਉਂਗਾ। ਮੈਂ ਕਿਹਾ ਠੀਕ ਆ। ਉਸ ਤੋਂ ਬਾਅਦ ਜਿਹੜੇ ਪਿਆਜ਼ ਸੀਗੇ ਉਹਨਾਂ ਨੂੰ ਆਪਾਂ ਕੱਟ ਕੇ ਰੱਖ ਲਿਆ ਸੀ ਭੁੱਕਾਂ, ਮੈਂ ਕਿਹਾ ਫਿਰ ਖਰਾਬ ਜਿਹੀਆਂ ਨਾ ਹੋ ਜਾਣ, ਤਾਂ ਕਰਕੇ ਇਹਨਾਂ ਨੂੰ ਪਾਈਪਿੰਗ ਬੈਗ 'ਚ ਪਾ ਕੇ ਆਪਾਂ ਰੱਖ ਲਵਾਂਗੇ, ਜਿੰਨਾ ਟਾਈਮ ਮਰਜ਼ੀ ਫਿਰ ਇਹ ਖਰਾਬ ਨਹੀਂ ਹੋਣਗੀਆਂ। ਉਸ ਤੋਂ ਬਾਅਦ ਬੱਚੇ ਆ ਗਏ ਸੀਗੇ ਸਕੂਲ ਤੋਂ, ਤੇ ਮਹਿਕ ਨੂੰ ਆਦਤ ਆ, ਉਹ ਡੇਲੀ ਆ ਕੇ ਮੈਨੂੰ ਇੱਦਾਂ ਹੀ ਮਿਲਦਾ ਏ। ਤੇ ਫਿਰ ਸ਼ਾਮ ਦਾ ਟਾਈਮ ਹੋ ਗਿਆ ਤੇ ਦੇਖੋ ਸਾਰੇ ਕਮਰੇ ਦੀਆਂ ਲਾਈਟਾਂ ਆਫ ਕਰਕੇ ਤੇ ਕਾਕਾ ਜੀ ਟੀ ਵੀ ਦੇਖ ਰਹੇ ਸੀਗੇ, ਤੇ ਕੋਈ ਵੀ ਲਾਈਟ ਨਹੀਂ ਔਨ ਕਰਦਾ, ਪਤਾ ਨਹੀਂ ਕਿਉਂ। ਪਰ ਇਹ ਸੀ ਸਾਡਾ ਅੱਜ ਦਾ ਬਲੌਗ। ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ।